sukhbirbadal ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ, ਯਾਨੀ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋਸ਼ੀ ਤਾਂ ਕਰਾਰ ਦੇ ਦਿੱਤਾ ਗਿਆ, ਪਰ ਅਜੇ ਇਹ ਪ੍ਰੋਸੈਸ ਮੁਕੰਮਲ ਨਹੀਂ ਹੋਈ। ਇਸ ਪ੍ਰੋਸੈਸ ਦਾ ਅਗਲਾ ਹਿੱਸਾ ਆ ਇਕੱਤਰਤਾ ਕਰਕੇ ਫੈਸਲਾ ਕਰਨਾ ਕਿ ਸਜ਼ਾ ਲਾਉਣੀ ਹੈ ਜਾਂ ਸੇਵਾ ਲਾਉਣੀ ਹੈ। ਜਿਹੜਾ ਗੁਨਾਹ ਲਗਾਇਆ ਗਿਆ ਜਾਂ ਜਿਹੜਾ ਮੁਕਰਰ ਕੀਤਾ ਗਿਆ, ਉਹਦੀ ਇੰਟੈਂਸਿਟੀ ਕਿੰਨੀ ਹੈ, ਉਸ ਆਧਾਰ ਦੇ ਉੱਤੇ ਸਜ਼ਾ ਜਾਂ ਸੇਵਾ ਜਿਹੜੀ ਆ ਉਹ ਸੁਣਾਈ ਜਾਂਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਆ ਔਰ ਉਸ ਮਰਿਆਦਾ ਦੇ ਆਧਾਰ ਦੇ ਉੱਤੇ ਇਸ ਤਰ੍ਹਾਂ ਦਾ ਪ੍ਰੋਟੋਕਾਲ ਜਿਹੜਾ ਅਮਲ ਦੇ ਵਿੱਚ ਆਉਂਦਾ ਆ। ਪਰ ਸਵਾਲ ਇਹ ਹੁਣ ਖੜਦਾ ਪਿਆ ਹੈ ਕਿ ਇੰਨੀ ਦੇਰੀ ਕਿਉਂ ਲਗਾਈ ਜਾ ਰਹੀ ਹੈ? ਹਾਲਾਂਕਿ ਇਸ ਮਾਮਲੇ ਨੂੰ ਲੈ ਕੇ 15 ਦਿਨਾਂ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ ਪਹਿਲਾਂ, ਔਰ 15 ਦਿਨਾਂ ਬਾਅਦ ਤਨਖਾਹੀਆ ਕਰਾਰ ਸੁਖਬੀਰ ਸਿੰਘ ਬਾਦਲ ਨੂੰ ਦੇ ਦਿੱਤਾ ਜਾਂਦਾ। ਔਰ ਦੂਜੇ ਪਾਸੇ ਹੁਣ ਹਰ ਕੋਈ ਵਿਚਾਰ ਕਰ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਾਹਿਬਾਨ ਕਿਹੜੀ ਕਾਰਵਾਈ ਜਿਹੜੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਰਨਗੇ ਜਿਹਦੇ ਨਾਲ ਪੰਥ ਜਿਹੜਾ ਉਹ ਸੈਟੀਸਫਾਈ ਹੋ ਸਕੇ। ਖੈਰ, ਜੇ ਪੰਥ ਦੀ ਗੱਲ ਮੰਨੀਏ, ਪੰਜਾਬ ਦੀ ਆਵਾਮ ਦੀ ਗੱਲ ਕਰੀਏ, ਤਾਂ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ akalidal ਨੂੰ ਦੁਬਾਰਾ ਤੋਂ ਸਰਕਾਰ ਬਣਾਉਣ ਦਾ ਮੌਕਾ ਅਜੇ ਤੱਕ ਤਾਂ ਪੰਥ ਨੇ ਜਾਂ ਕੌਮ ਨੇ ਜਾਂ ਪੰਜਾਬ ਦੇ ਲੋਕਾਂ ਨੇ ਨਹੀਂ ਦਿੱਤਾ, ਜਿਸ ਤੋਂ ਇਹ ਕਲੀਅਰ ਹੈ ਕਿ ਲੋਕ ਅਜੇ ਤੱਕ akalidal ਤੋਂ ਨਾਰਾਜ਼ ਨੇ, ਖਫਾ ਨੇ। ਨਿੱਜੀ ਪੱਧਰ ਦੇ ਉੱਤੇ ਜਦੋਂ ਇਕੱਠ ਕੀਤਾ ਜਾਂਦਾ ਹੈ, ਇਕੱਤਰਤਾਵਾਂ ਕੀਤੀਆਂ ਜਾਂਦੀਆਂ ਨੇ, ਉਦੋਂ ਹੋ ਸਕਦਾ ਕਿ ਬਿਆਨ ਕਿਸੇ ਹੋਰ ਤਰ੍ਹਾਂ ਦੇ ਸਾਹਮਣੇ ਆਉਣ, ਪਰ ਓਵਰਆਲ ਜਦੋਂ VOTING process ਅਮਲ 'ਚ ਆਉਂਦੀ ਹੈ ਤਾਂ ਉਦੋਂ ਕਲੀਅਰ ਹੋ ਜਾਂਦਾ ਕਿ akalidal ਵੱਲ ਲੋਕਾਂ ਦਾ ਝੁਕਾਅ ਘਟਦਾ ਘਟਦਾ ਕਿੱਥੇ ਤੱਕ ਪਹੁੰਚ ਗਿਆ ਆ। ਇੱਥੋਂ ਤੱਕ ਪਹੁੰਚ ਗਿਆ ਕਿ ਹੁਣ ਤਾਂ ਉਹਨਾਂ ਦੇ ਆਪਣੇ MLA ਜਿਹੜੇ ਚੁਣੇ ਹੋਏ ਨੇ ਉਹ ਵੀ ਪਾਰਟੀ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ। ਔਰ ਦੂਜੇ ਪਾਸੇ ਲੋਕਾਂ ਨੇ MP elections ਦੇ ਵਿੱਚ, ਯਾਨੀ ਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਮਹਿਜ਼ ਇੱਕ MP akalidal ਦਾ ਜਿਤਾਇਆ, ਉਹ ਵੀ harsimratkaurbadal, ਜਿਸ ਤੋਂ akalidal ਦੀ ਸਥਿਤੀ ਸਾਫ਼ ਕਲੀਅਰ ਹੋ ਜਾਂਦੀ ਹੈ। ਖੈਰ, ਵਾਪਸ ਆਉਂਦੇ ਹਾਂ ਸੁਖਬੀਰ ਬਾਦਲ ਦੇ ਉੱਤੇ। ਸੁਖਬੀਰ ਬਾਦਲ ਨੂੰ ਲੈ ਕੇ ਚਰਚਾਵਾਂ ਹੁਣ ਤੇਜ਼ ਨੇ ਕਿ ਕੀ ਆਖਿਰਕਾਰ ਸੁਖਬੀਰ ਬਾਦਲ ਨੂੰ ਸਜ਼ਾ ਲਾਈ ਜਾਵੇਗੀ ਜਾਂ ਸੇਵਾ ਸੁਣਾਈ ਜਾਵੇਗੀ। ਜੋ ਵੀ ਹੋਵੇਗਾ ਇਹ ਇਕੱਤਰਤਾ ਤੋਂ ਬਾਅਦ ਤੱਕ ਦੀ ਗੱਲ ਹੈ, ਪਰ ਸਵਾਲ ਇੱਥੇ ਇਹ ਖੜਦਾ ਪਿਆ ਕਿ ਕੀ ਜ਼ਿਆਦਾ ਸਮਾਂ ਲਾ ਕੇ ਮਾਮਲਾ ਸਟਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਮਾਮਲੇ ਨੂੰ ਹੋਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਮਾਮਲਾ ਐਵੇਂ ਹੀ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂਕਿ ਇੱਕ ਪਾਸੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਤਨਖਾਹੀਆ ਕਰਾਰ ਦੇਣ ਤੋਂ ਬਾਅਦ ਲਗਾਤਾਰ ਇਹ ਚਰਚਾਵਾਂ ਸ਼ੁਰੂ ਹੋ ਗਈਆਂ ਸੀ ਕਿ ਹਾਂ, ਹੁਣ ਕੁਝ ਸ਼ਾਇਦ ਹੁੰਦਾ ਨਜ਼ਰ ਆ ਰਿਹਾ। ਜਿਹੜੇ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ ਕਰਦੇ ਸੀ ਉਹ ਇਸ ਗੱਲ ਦੇ ਉੱਤੇ ਸੈਟੀਸਫੈਕਸ਼ਨ ਪ੍ਰਗਟ ਕਰਦੇ ਉਸ ਵੇਲੇ ਨਜ਼ਰ ਆਏ ਸੀ, ਪਰ ਉਸ ਤੋਂ ਬਾਅਦ ਹੁਣ ਚਰਚਾਵਾਂ ਇਹ ਸ਼ੁਰੂ ਹੋ ਗਈਆਂ ਕਿ ਕੀ ਸਿਰਫ ਤਨਖਾਹੀਆ ਹੀ ਕਰਾਰ ਦੇਣਾ ਸੀਗਾ, ਉਸ ਤੋਂ ਅਲੱਗਾ ਹੋਰ ਕੁਝ ਨਹੀਂ ਕਰਨਾ, ਕਿ ਜਿਹੜੀਆਂ ਗੱਲਾਂ, ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਸੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਾਉਣ ਦੀਆਂ ਜਾਂ ਉਹਨਾਂ ਨੂੰ ਸੇਵਾ ਸੁਣਾਉਣ ਦੀਆਂ ਜਾਂ ਜੋ ਵੀ ਪ੍ਰੋਟੋਕਾਲ ਦੇ ਵਿੱਚ ਹਿੱਸਾ ਰੱਖਦਾ ਆ, ਕਿ ਉਹ ਅਮਲ ਦੇ ਵਿੱਚ ਨਹੀਂ ਲਿਆਉਂਦਾ ਜਾਵੇਗਾ? ਕਿ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਤਨਖਾਹੀਆ ਹੀ ਕਰਾਰ ਦੇਣਾ ਸੀਗਾ? ਹਾਲਾਂਕਿ ਪ੍ਰੋਟੋਕਾਲ ਦਾ ਇੱਕ ਪ੍ਰੋਸੈਸ ਦਾ ਹਿੱਸਾ ਹੈ, ਪਰ ਕੀ ਅਸਲ ਦੇ ਵਿੱਚ ਇਹ ਸਵਾਲ ਸੱਚ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਉੱਤੇ ਲੱਗਦੇ ਸਵਾਲਨੁਮਾ ਇਲਜ਼ਾਮ ਜਿਹੜੇ ਨੇ ਇਹ ਦਰਅਸਲ ਸੱਚ ਨੇ ਜਾਂ ਫਿਰ ਮਹਿਜ਼ ਲੋਕਾਂ ਦੀ ਕਾਹਲ ਦਾ ਇੱਕ ਨਤੀਜਾ ਹੈ। ਹੋ ਸਕਦਾ ਹੈ ਕਿ ਇਸ ਮਾਮਲੇ ਦੇ ਉੱਤੇ ਵਿਚਾਰ ਜਿਹੜਾ ਉਹ ਗੂੜ੍ਹ ਤਰੀਕੇ ਦੇ ਨਾਲ ਕੀਤਾ ਜਾਣਾ ਹੋਵੇ, ਜਿਸ ਵਾਸਤੇ ਸਮਾਂ ਉਡੀਕਿਆ ਜਾ ਰਿਹਾ ਔਰ ਪੰਥਕ ਇਕੱਤਰਤਾ ਜਿਹੜੀ ਹੈ ਪੰਜ ਸਿੰਘ ਸਾਹਿਬਾਨ ਦੀ ਉਹ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਫੈਸਲਾ ਸੁਣਾਉਣਾ ਹੋਵੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਗਹਿਮਾ ਗਹਿਮੀ ਵੱਧਦੀ ਜਾ ਰਹੀ ਹੈ, ਜਿਵੇਂ ਜਿਵੇਂ ਦਿਨ ਲੰਘਦੇ ਪਏ ਨੇ ਉਵੇਂ ਉਵੇਂ ਵੱਧਦੀ ਜਾ ਰਹੀ ਹੈ, ਕਿਉਂਕਿ ਗਿੱਦੜਬਾਹਾ ਜ਼ਿਮਨੀ ਚੋਣ ਵੀ ਨਜ਼ਦੀਕ ਹੈ, ਉਸ ਤੋਂ ਬਾਅਦ ਬਾਕੀ ਹਲਕਿਆਂ ਦੀ ਵਾਰੀ ਆਊਗੀ। ਬਰਨਾਲਾ ਅਜੇ ਹੈਗਾ ਆ, ਡੇਰਾ ਬਾਬਾ ਨਾਨਕ ਹੈਗਾ ਆ, ਹੁਸ਼ਿਆਰਪੁਰ ਦਾ ਚੱਬੇਵਾਲ ਹਲਕਾ ਹੈਗਾ ਆ। ਇਸ ਵਾਸਤੇ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ। ਖੈਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਹੁਕਮ ਹੋਵੇਗਾ ਉਹ ਆਉਂਦੇ ਸਮੇਂ ਵਿੱਚ ਪਤਾ ਲੱਗ ਹੀ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।